ਭਗਵਾਨ ਨੇ ਔਰਤ ਦੀ ਰਚਨਾ ਕਰਦਿਆਂ ਉਸ 'ਚ ਕਿਹੜੀ ਕਮੀ ਛੱਡ ਦਿੱਤੀ ਸੀ? ਦੋਸਤੋ, ਅੱਜ ਦਾ ਪ੍ਰਸੰਗ ਸਾਨੂੰ ਸਾਰਿਆਂ ਨੂੰ ਜਾਣ ਲੈਣਾ ਬਹੁਤ ਜ਼ਰੂਰੀ ਹੈ। ਬੇਨਤੀ ਹੈ ਕਿ ਇਸ ਵੀਡੀਓ ਨੂੰ ਵਿੱਚ ਛੱਡ ਕੇ ਬਿਲਕੁਲ ਵੀ ਨਾ ਜਾਇਓ। ਇਸ ਵੀਡੀਓ ਰਾਹੀਂ ਤੁਹਾਨੂੰ ਅੱਜ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਮਿਲਣ ਵਾਲੀ ਹੈ। ਇਸ ਵੀਡੀਓ 'ਚ ਅੱਜ ਅਸੀਂ ਜਾਣਾਂਗੇ ਕਿ ਭਗਵਾਨ ਨੇ ਔਰਤ ਦੀ ਰਚਨਾ ਕਰਦੇ ਸਮੇਂ ਉਸ ਵਿੱਚ ਕਿਹੜੀ ਕਮੀ ਛੱਡ ਦਿੱਤੀ ਸੀ। ਦੋਸਤੋ, ਔਰਤ ਨੂੰ ਸੰਸਾਰ ਦੀ ਜਨਨੀ ਕਿਹਾ ਜਾਂਦਾ ਹੈ। ਸੰਸਾਰ ਵਿੱਚ ਔਰਤ ਦੇ ਕਈ ਰੂਪ ਹਨ: ਮਾਂ, ਭੈਣ, ਪਤਨੀ, ਧੀ, ਦਾਦੀ, ਮਾਮੀ, ਚਾਚੀ, ਨਾਨੀ, ਮਾਸੀ ਆਦਿ। ਔਰਤ ਦੇ ਕਈ ਨਾਮ ਹਨ। ਸਾਰੇ ਰੂਪਾਂ ਵਿੱਚ ਉਹ ਆਪਣੇ ਫਰਜ਼ਾਂ ਨੂੰ ਚੰਗੀ ਤਰ੍ਹਾਂ ਨਿਭਾ ਰਹੀ ਹੈ। ਦੋਸਤੋ, ਗੁਣ ਹਰੇਕ ਪ੍ਰਾਣੀ ਵਿੱਚ ਹੁੰਦੇ ਹਨ, ਜਿਸ ਵਿੱਚ ਕੋਈ ਵੱਡੀ ਗੱਲ ਨਹੀਂ, ਚਾਹੇ ਔਰਤ ਹੋਵੇ ਜਾਂ ਮਰਦ। ਜਿਸ ਵਿੱਚ ਗੁਣ ਹੁੰਦੇ ਹਨ, ਉਸ ਵਿੱਚ ਦੋਸ਼ ਵੀ ਕੁਝ ਨਾ ਕੁਝ ਜ਼ਰੂਰ ਹੁੰਦੇ ਹਨ, ਪਰ ਸਾਨੂੰ ਦੋਸ਼ਾਂ ਨੂੰ ਨਾ ਦੇਖ ਕੇ ਗੁਣਾਂ ਨੂੰ ਦੇਖਣਾ ਚਾਹੀਦਾ ਹੈ। ਅਸੀਂ ਕਿਸੇ ਦੇ ਦੋਸ਼ ਦੇਖ ਕੇ ਬੁਰਾ ਨਹੀਂ ਬਣਾਉਣਾ ਹੈ, ਕਿਉਂਕਿ ਕਹਿੰਦੇ ਹਨ ਮਨੁੱਖ ਜੋ ਦੇਖਦਾ ਹੈ ਉਹੀ ਸੋਚਦਾ ਹੈ ਤੇ ਜੋ ਸੋਚਦਾ ਹੈ ਉਹੀ ਕਰਦਾ ਹੈ। ਇਸ ਲਈ ਅਸੀਂ ਉਹ ਦੇਖਣਾ ਹੀ ਨਹੀਂ ਜੋ ਸਾਨੂੰ ਕਰਨਾ ਪਵੇ। ਪਰ ਕੀ ਕਰੀਏ, ਸਾਡੀ ਮਾਨਸਿਕਤਾ ਇਹੋ ਜਿਹੀ ਹੈ ਕਿ ਅਸੀਂ ਹਮੇਸ਼ਾ ਦੋਸ਼ਾਂ ਨੂੰ ਹੀ ਦੇਖਦੇ ਹਾਂ ਤੇ ਇਹੋ ਕਾਰਨ ਹੈ ਕਿ ਸਾਡੇ ਅੰਦਰ ਗੁਣਾਂ ਦੀ ਕਮੀ ਰਹਿੰਦੀ ਹੈ। ਦੋਸਤ, ਜ਼ਿਆਦਾਤਰ ਅਸੀਂ ਜਾਣਬੁੱਝ ਕੇ ਕਿਸੇ ਦੇ ਚੰਗੇ ਕਰਮ ਨਹੀਂ ਦੇਖਣਾ ਚਾਹੁੰਦੇ। ਉਸ ਦੇ ਦੋਸ਼ਾਂ ਨੂੰ ਦੇਖ ਕੇ ਅਸੀਂ ਆਪਣੇ ਮਨ ਦਿਮਾਗ ਵਿੱਚ ਗੰਦਗੀ ਜਮ੍ਹਾਂ ਕਰਦੇ ਰਹਿੰਦੇ ਹਾਂ ਤੇ ਉਸੇ ਨੂੰ ਆਪਣੀ ਬਾਣੀ ਤੇ ਕਰਮਾਂ ਦੁਆਰਾ ਲੋਕਾਂ ਵਿੱਚ ਫੈਲਾਉਂਦੇ ਰਹਿੰਦੇ ਹਾਂ। ਇੱਥੇ ਅਸੀਂ ਦੋਸ਼ਾਂ ਨੂੰ ਨਾ ਦੇਖ ਕੇ ਸਿਰਫ ਗੁਣਾਂ ਤੇ ਨਜ਼ਰ ਮਾਰਦੇ ਹਾਂ ਕਿ ਔਰਤ ਸੰਸਾਰ ਵਿੱਚ ਈਸ਼ਵਰ ਦੀ ਇੱਕ ਸਰਵਸ਼੍ਰੇਸ਼ਠ ਰਚਨਾ ਹੈ। ਸੰਸਾਰ ਵਿੱਚ ਕਿਸੇ ਦਾ ਵੀ ਜਨਮ ਔਰਤ ਤੋਂ ਹੀ ਹੋਇਆ ਹੈ, ਇਸ ਲਈ ਉਹ ਜਨਨੀ ਹੈ। ਔਰਤ ਕਾਰਨ ਹੀ ਸੰਸਾਰ ਦਾ ਸੰਤੁਲਨ ਬਣਿਆ ਹੋਇਆ ਹੈ। ਇਹ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ। ਦੋਸਤੋ, ਔਰਤ ਦੇਖਣ ਵਿੱਚ ਜਿੰਨੀ ਕੋਮਲ ਹੁੰਦੀ ਹੈ, ਅੰਦਰੋਂ ਓਨੀ ਹੀ ਜ਼ਿਆਦਾ ਮਜ਼ਬੂਤ ਹੁੰਦੀ ਹੈ। ਸੰਸਾਰ ਦੇ ਹਰ ਦੁੱਖ, ਹਰ ਮੁਸ਼ਕਲ, ਹਰ ਹਾਲਾਤ ਨਾਲ ਲੜਨ ਦੀ ਸਮਰੱਥਾ ਉਸ ਦੇ ਅੰਦਰ ਹੁੰਦੀ ਹੈ। ਦਿਲ ਵਿੱਚ ਮਮਤਾ ਦਾ ਅਪਾਰ ਭੰਡਾਰ ਹੁੰਦਾ ਹੈ, ਕਰੁਣਾ ਹੁੰਦੀ ਹੈ, ਔਲਾਦ ਦੇ ਪ੍ਰਤੀ ਮਮਤਾ ਹੁੰਦੀ ਹੈ, ਮਰਦ ਨੂੰ ਸੁੱਖ ਪ੍ਰਦਾਨ ਕਰਨ ਦੀ ਅਦਭੁਤ ਕਲਾ ਹੁੰਦੀ ਹੈ। ਔਰਤ ਮਾਨਵ ਤੇ ਮਾਨਵਤਾ ਦੀ ਰੱਖਿਆ ਹੁੰਦੀ ਹੈ। ਇਸ ਲਈ ਸਾਡੇ ਦੇਸ਼ ਵਿੱਚ ਔਰਤ ਨੂੰ ਦੇਵੀ ਕਿਹਾ ਜਾਂਦਾ ਹੈ, ਉਸ ਦੀ ਪੂਜਾ ਕੀਤੀ ਜਾਂਦੀ ਹੈ। ਕਹਿੰਦੇ ਹਨ ਜਿਸ ਘਰ ਵਿੱਚ ਔਰਤ ਦੀ ਪੂਜਾ ਹੁੰਦੀ ਹੈ, ਉੱਥੇ ਦੇਵਤਾ ਵਾਸ ਕਰਦੇ ਹਨ। ਜਿੱਥੇ ਔਰਤ ਦਾ ਅਪਮਾਨ ਹੁੰਦਾ ਹੈ, ਦਬਾਇਆ ਜਾਂਦਾ ਹੈ, ਸਤਾਇਆ ਜਾਂਦਾ ਹੈ, ਉੱਥੇ ਮਹਾ ਭਿਆਨਕ ਦੁੱਖ ਵੀ ਬਾਹਾਂ ਫੈਲਾਈ ਖੜ੍ਹੇ ਰਹਿੰਦੇ ਹਨ। ਉੱਥੇ ਗਰੀਬੀ ਆ ਜਾਂਦੀ ਹੈ।
ਘਰ ਵਿੱਚ ਲਕਸ਼ਮੀ ਦਾ ਆਗਮਨ ਔਰਤ ਦੀ ਪੂਜਾ ਨਾਲ ਹੀ ਹੁੰਦਾ ਹੈ। ਇਸ ਲਈ ਤੁਹਾਨੂੰ ਬੇਨਤੀ ਹੈ ਕਿ ਔਰਤ ਨੂੰ ਕਦੇ ਵੀ ਤੁੱਛ ਨਾ ਸਮਝੋ। ਔਰਤ ਹੀ ਮਰਦ ਦੀ ਸ਼ੋਭਾ ਹੈ। ਔਰਤ ਨਾਲ ਹੀ ਘਰ ਬਣਿਆ ਹੈ। ਇੱਟਾਂ, ਲੱਕੜ ਤੇ ਪੱਥਰਾਂ ਨਾਲ ਬਣਿਆ ਮਕਾਨ ਉਦੋਂ ਤੱਕ ਘਰ ਨਹੀਂ ਬਣਦਾ ਜਦੋਂ ਤੱਕ ਉਸ ਵਿੱਚ ਔਰਤ ਦਾ ਨਿਵਾਸ ਨਾ ਹੋਵੇ। ਔਰਤ ਨੂੰ ਗ੍ਰਹਿਣੀ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਉਸ ਦੇ ਆਉਣ ਨਾਲ ਹੀ ਘਰ ਬਣਦਾ ਹੈ। ਬਿਨਾਂ ਔਰਤ ਦੇ ਘਰ ਦੀ ਕੋਈ ਵੀ ਸ਼ੋਭਾ ਨਹੀਂ ਹੁੰਦੀ। ਭਗਵਾਨ ਨੇ ਔਰਤ ਨੂੰ ਬਹੁਤ ਹੀ ਸੋਚ ਸਮਝ ਕੇ ਬਣਾਇਆ ਹੈ। ਔਰਤ ਬਣਾਉਣ 'ਚ ਪਰਮਾਤਮਾ ਨੂੰ ਕਾਫੀ ਸਮਾਂ ਲੱਗ ਗਿਆ ਸੀ, ਤਾਂ ਜੋ ਉਸ ਵਿੱਚ ਕਿਸੇ ਵੀ ਤਰ੍ਹਾਂ ਦੇ ਗੁਣਾਂ ਦੀ ਕਮੀ ਨਾ ਰਹਿ ਜਾਵੇ। ਦੱਸਿਆ ਜਾਂਦਾ ਹੈ ਕਿ ਜਦੋਂ ਭਗਵਾਨ ਸ੍ਰਿਸ਼ਟੀ ਦੀ ਰਚਨਾ ਕਰ ਰਹੇ ਸੀ ਤਾਂ ਉਹਨਾਂ ਨੇ ਇਸ ਦੀ ਰਚਨਾ ਕਰਨ ਵਿੱਚ ਇੱਕ ਪਲ ਦਾ ਵੀ ਸਮਾਂ ਨਹੀਂ ਲਗਾਇਆ ਸੀ, ਪਰ ਜਦੋਂ ਭਗਵਾਨ ਨੇ ਔਰਤ ਦੀ ਰਚਨਾ ਕੀਤੀ ਤਾਂ ਉਹਨਾਂ ਨੂੰ ਕਾਫੀ ਸਮਾਂ ਲੱਗ ਗਿਆ ਸੀ। ਔਰਤ ਦੀ ਰਚਨਾ ਕਰਦੇ ਕਰਦੇ ਭਗਵਾਨ ਨੂੰ ਕਈ ਦਿਨ ਬੀਤ ਗਏ, ਪਰ ਉਹ ਪੂਰੀ ਬਣ ਕੇ ਤਿਆਰ ਨਾ ਹੋਈ। ਤਾਂ ਇਹ ਦੇਖ ਕੇ ਭਗਵਾਨ ਦਾ ਇੱਕ ਸੇਵਕ ਭਗਵਾਨ ਨੂੰ ਪੁੱਛਣ ਲੱਗਦਾ ਹੈ ਕਿ ਹੇ ਪਰਮੇਸ਼ਵਰ, ਤੁਸੀਂ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ, ਕਰੋੜਾਂ ਬ੍ਰਹਿਮੰਡਾਂ ਦੀ ਰਚਨਾ ਕਰ ਦਿੱਤੀ, ਪਰ ਹੁਣ ਇਹ ਕਿਹੋ ਜਿਹੀ ਰਚਨਾ ਹੈ ਜਿਸ ਵਿੱਚ ਤੁਹਾਨੂੰ ਇੰਨਾ ਸਮਾਂ ਲੱਗ ਰਿਹਾ ਹੈ? ਤਾਂ ਆਪਣੇ ਸੇਵਕ ਦੇ ਪ੍ਰਸ਼ਨ ਦਾ ਉੱਤਰ ਦਿੰਦੇ ਹੋਏ ਭਗਵਾਨ ਕਹਿੰਦੇ ਹਨ ਕਿ ਇਹ ਮੇਰੀ ਸਭ ਤੋਂ ਸਰਵਸ਼੍ਰੇਸ਼ਠ ਰਚਨਾ ਹੈ। ਇਸ ਨੂੰ ਦੁਨੀਆ ਵਿੱਚ ਔਰਤ ਦੇ ਨਾਮ ਨਾਲ ਸੰਬੋਧਿਤ ਕੀਤਾ ਜਾਵੇਗਾ। ਇਸ ਦੇ ਅੰਦਰ ਅਪਾਰ ਗੁਣ ਭਰੇ ਹੋਣਗੇ, ਤਾਂ ਜੋ ਹਰ ਕੰਮ ਲਈ ਮੈਨੂੰ ਧਰਤੀ ਤੇ ਨਾ ਜਾਣਾ ਪਵੇ। ਮੇਰੀ ਇਸ ਰਚਨਾ ਦੇ ਕਈ ਰੂਪ ਤੇ ਕਈ ਨਾਮ ਹੋਣਗੇ। ਮੁੱਖ ਰੂਪ 'ਚ ਇਹ ਚਾਰ ਰੂਪਾਂ ਵਿੱਚ ਦਿਖਾਈ ਦੇਵੇਗੀ: ਮਾਂ, ਭੈਣ, ਪਤਨੀ ਤੇ ਧੀ। ਇਸ ਦੇ ਉੱਪਰ ਮੈਂ ਸ੍ਰਿਸ਼ਟੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੌਂਪ ਰਿਹਾ ਹਾਂ। ਇਸ ਲਈ ਮੈਂ ਇਸ ਨੂੰ ਹਰ ਤਰ੍ਹਾਂ ਦੇ ਹਾਲਾਤ ਨਾਲ ਲੜਨ ਦੇ ਯੋਗ ਬਣਾਇਆ। ਇਸ ਵਿੱਚ ਹਿੰਮਤ ਤੇ ਸਹਿਣਸ਼ੀਲਤਾ ਦਾ ਅਦਭੁਤ ਤਾਲਮੇਲ ਤੇ ਔਖੀ ਤੋਂ ਔਖੀ ਸਥਿਤੀ ਵਿੱਚ ਵੀ ਇਹ ਆਪਣੇ ਆਪ ਨੂੰ ਸੰਭਾਲ ਕੇ ਰੱਖੇਗੀ। ਹਰੇਕ ਤਰ੍ਹਾਂ ਦੀਆਂ ਮੁਸ਼ਕਲਾਂ ਨਾਲ ਲੜ ਕੇ, ਕਈ ਤਰ੍ਹਾਂ ਦੇ ਦੁੱਖਾਂ ਨੂੰ ਸਹਿ ਕੇ ਇਹ ਸਭ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੇਗੀ। ਆਪਣੇ ਪਰਿਵਾਰ, ਆਪਣੇ ਬੱਚਿਆਂ ਪ੍ਰਤੀ ਸਮਰਪਿਤ ਰਹੇਗੀ। ਕਈ ਵਾਰ ਸਮਾਂ ਇਸ ਤਰ੍ਹਾਂ ਦਾ ਵੀ ਆਵੇਗਾ ਕਿ ਇਹ ਟੁੱਟ ਕੇ ਬਿਖਰ ਜਾਵੇਗੀ, ਪਰ ਫਿਰ ਤੋਂ ਆਪਣੇ ਆਪ ਨੂੰ ਸੰਭਾਲ ਕੇ ਇੱਕ ਨਵੀਂ ਜ਼ਿੰਦਗੀ ਦਾ ਸੰਚਾਰ ਕਰੇਗੀ। ਇਹੀ ਇਸ ਵਿੱਚ ਵਿਸ਼ੇਸ਼ ਗੁਣ ਅਖਵਾਵੇਗਾ ਕਿ ਇਹ ਖੁਦ ਦੁੱਖ ਸਹਿ ਕੇ, ਰੋਗ ਸ਼ੋਕ ਤੋਂ ਪੀੜਿਤ ਹੋਣ ਤੇ ਵੀ, ਉਸ ਨੂੰ ਸਹਿਣ ਕਰਦੇ ਹੋਏ ਵੀ ਆਪਣੀਆਂ ਜ਼ਿੰਮੇਵਾਰੀਆਂ ਨੂੰ, ਆਪਣੇ ਫਰਜ਼ਾਂ ਨੂੰ ਨਿਭਾਉਂਦੀ ਰਹੇਗੀ। ਭਗਵਾਨ ਦੇ ਮੂੰਹੋਂ ਔਰਤ ਦੀ ਸਹਿਣਸ਼ੀਲਤਾ ਤੇ ਫਰਜ਼ਾਂ ਪ੍ਰਤੀ ਨਿਸ਼ਠਾ ਨੂੰ ਸੁਣ ਕੇ ਉਹ ਸੇਵਕ ਹੈਰਾਨ ਰਹਿ ਗਿਆ ਕਿ ਆਖਰ ਇਸ ਦਾ ਆਕਾਰ ਤਾਂ ਮਰਦ ਦੀ ਤਰ੍ਹਾਂ ਹੈ। ਦੋ ਹੱਥ, ਦੋ ਪੈਰ, ਦੋ ਅੱਖਾਂ, ਨੱਕ, ਕੰਨ, ਮੂੰਹ ਸਭ ਮਰਦ ਦੀ ਤਰ੍ਹਾਂ ਹੀ ਹੈ। ਇਹ ਆਪਣੇ ਦੋਵਾਂ ਹੱਥਾਂ ਨਾਲ ਇੰਨਾ ਸਭ ਕੁਝ ਕਿਵੇਂ ਕਰ ਸਕੇਗੀ? ਭਗਵਾਨ ਬੋਲੇ, ਇਹ ਮਰਦ ਦੀ ਤਰ੍ਹਾਂ ਦਿਖਦੀ ਹੈ, ਪਰ ਫਿਰ ਵੀ ਇਸ ਦੇ ਅੰਦਰ ਇਹੀ ਸਭ ਕਰਨ ਦੀ ਸਮਰੱਥਾ ਹੋਵੇਗੀ। ਇਸ ਲਈ ਇਹ ਮੇਰੀ ਅਦਭੁਤ ਰਚਨਾ ਅਖਵਾਵੇਗੀ। ਭਗਵਾਨ ਦੀ ਗੱਲ ਸੁਣ ਕੇ ਸੇਵਕ ਨੇ ਉਸ ਨੂੰ ਛੂਹ ਕੇ ਦੇਖਿਆ ਕਿ ਕਿੰਨੀ ਕਠੋਰ ਹੈ ਜੋ ਹਰ ਮੁਸ਼ਕਲ ਨੂੰ ਸਹਿ ਲਵੇਗੀ। ਜਦ ਉਸਨੇ ਉਸ ਨੂੰ ਛੂਹ ਕੇ ਦੇਖਿਆ ਤਾਂ ਉਹ ਬਹੁਤੀ ਕੋਮਲ ਸੀ। ਉਹ ਇੱਕਦਮ ਹੱਸ ਪਿਆ। ਭਗਵਾਨ ਨੇ ਪੁੱਛਿਆ, ਕਿਉਂ ਹੱਸ ਰਿਹਾ ਹੈ? ਤਾਂ ਉਹ ਸੇਵਕ ਬੋਲਿਆ, ਪ੍ਰਭੂ, ਤੁਸੀਂ ਤਾਂ ਕਹਿ ਰਹੇ ਸੀ ਕਿ ਇਹ ਹਰ ਸਥਿਤੀ ਨਾਲ ਲੜਨ ਦੀ ਸ਼ਕਤੀ ਰੱਖਦੀ ਹੈ। ਮੈਂ ਇਹ ਸੋਚ ਕੇ ਹੱਸ ਰਿਹਾ ਹਾਂ ਕਿ ਤੁਸੀਂ ਬਣਾਈ ਤਾਂ ਬਹੁਤ ਨਾਜ਼ੁਕ ਹੈ, ਫਿਰ ਹਰ ਮੁਸ਼ਕਲ ਨਾਲ ਕਿਵੇਂ ਲੜ ਸਕੇਗੀ? ਮੈਂ ਤਾਂ ਸੋਚ ਰਿਹਾ ਸੀ ਕਿ ਇਹ ਮਰਦ ਦੇ ਮੁਕਾਬਲੇ ਬਹੁਤ ਕਠੋਰ ਹੋਵੇਗੀ, ਪਰ ਇਸ ਨੂੰ ਤਾਂ ਤੁਸੀਂ ਫੁੱਲਾਂ ਦੀ ਤਰ੍ਹਾਂ ਕੋਮਲ ਬਣਾ ਦਿੱਤਾ ਹੈ। ਤਾਂ ਭਗਵਾਨ ਬੋਲੇ, ਮੇਰੀ ਇਸ ਰਚਨਾ ਦੀ ਇਹੀ ਤਾਂ ਵਿਸ਼ੇਸ਼ਤਾ ਹੈ। ਇਹ ਬਾਹਰੋਂ ਜਿੰਨੀ ਕੋਮਲ ਹੈ, ਅੰਦਰੋਂ ਓਨੀ ਹੀ ਮਜ਼ਬੂਤ ਹੋਵੇਗੀ। ਇਸ ਦੀ ਹਿੰਮਤ, ਧੀਰਜ ਤੇ ਸਹਿਣਸ਼ੀਲਤਾ ਨੂੰ ਤੁਸੀਂ ਦੇਖੋਗੇ। ਇਹ ਸੁਣ ਕੇ ਸੇਵਕ ਦੇ ਮਨ ਵਿੱਚ ਉਸ ਰਚਨਾ ਬਾਰੇ ਹੋਰ ਜ਼ਿਆਦਾ ਜਾਣਨ ਦੀ ਉਤਸੁਕਤਾ ਵੱਧ ਗਈ। ਉਹ ਪੁੱਛਣ ਲੱਗਿਆ ਕਿ ਇਹ ਮਰਦਾਂ ਦੀ ਤਰ੍ਹਾਂ ਸੋਚ ਵੀ ਸਕੇਗੀ ਜਾਂ ਫਿਰ ਇਸ ਵਿੱਚ ਇਹੀ ਗੁਣ ਵਿਸ਼ੇਸ਼ ਹੋਣਗੇ? ਤਾਂ ਭਗਵਾਨ ਬੋਲੇ, ਇਸ ਵਿੱਚ ਸੋਚਣ ਦੀ ਸਮਰੱਥਾ ਵੀ ਅਦਭੁਤ ਹੋਵੇਗੀ ਤੇ ਹੱਲ ਕਰਨ ਦੀ ਸਮਰੱਥਾ ਵੀ। ਉਸ ਸੇਵਕ ਨੇ ਦੇਖਿਆ ਕਿ ਉਸ ਔਰਤ ਰੂਪੀ ਰਚਨਾ ਦੀਆਂ ਗੱਲ੍ਹਾਂ ਤੇ ਪਾਣੀ ਛਲਕ ਰਿਹਾ ਸੀ। ਉਸਨੇ ਉਸ ਦੀਆਂ ਗੱਲ੍ਹਾਂ ਨੂੰ ਹੱਥ ਲਗਾਇਆ ਤਾਂ ਸੱਚਮੁੱਚ ਉਸ ਦੀਆਂ ਗੱਲ੍ਹਾਂ ਤੇ ਪਾਣੀ ਸੀ। ਸੇਵਕ ਨੇ ਪੁੱਛਿਆ, ਪ੍ਰਭੂ, ਇਸ ਦੀਆਂ ਗੱਲ੍ਹਾਂ ਤੇ ਪਾਣੀ ਕਿਉਂ ਵਹਿ ਰਿਹਾ ਹੈ? ਤਾਂ ਭਗਵਾਨ ਬੋਲੇ, ਇਸ ਦੀਆਂ ਅੱਖਾਂ 'ਚੋਂ ਨਿਕਲਣ ਵਾਲੇ ਹੰਝੂਆਂ ਦਾ ਪਾਣੀ ਹੈ। ਇਹ ਪਾਣੀ ਉਦੋਂ ਨਿਕਲੇਗਾ ਜਦੋਂ ਇਹ ਅੰਦਰੋਂ ਆਪਣੇ ਆਪ ਨੂੰ ਦੁਖੀ ਮਹਿਸੂਸ ਕਰੇਗੀ, ਜਦੋਂ ਇਸ ਦੇ ਅੰਦਰ ਕਿਸੇ ਤਰ੍ਹਾਂ ਦਾ ਦਰਦ ਹੋਵੇਗਾ, ਚਾਹੇ ਉਹ ਸਰੀਰਕ ਹੋਵੇ ਜਾਂ ਮਾਨਸਿਕ। ਉਸ ਸਮੇਂ ਇਹ ਆਪਣੇ ਦੁੱਖ ਨੂੰ ਇਹਨਾਂ ਹੰਝੂਆਂ ਦੇ ਦੁਆਰਾ ਬਾਹਰ ਕੱਢ ਦੇਵੇਗੀ। ਇਸ ਦੇ ਮਨ ਦੀ ਸਾਰੀ ਪੀੜਾ ਹੰਝੂਆਂ ਦਾ ਰੂਪ ਲੈ ਕੇ ਬਾਹਰ ਨਿਕਲ ਜਾਵੇਗੀ ਤੇ ਫਿਰ ਤੋਂ ਆਪਣੇ ਆਪ ਨੂੰ ਓਨਾ ਹੀ ਮਜ਼ਬੂਤ ਬਣਾ ਲਵੇਗੀ। ਆਪਣੇ ਦੁੱਖਾਂ ਨੂੰ ਭੁੱਲਣ ਦਾ ਇਸ ਦੇ ਕੋਲ ਇਹ ਸਭ ਤੋਂ ਚੰਗਾ ਰਾਹ ਹੋਵੇਗਾ ਤੇ ਇਸ ਦੀ ਤਾਕਤ ਵੀ ਹੋਵੇਗੀ। ਇਹ ਆਪਣੇ ਹੰਝੂਆਂ ਨਾਲ ਚੰਗਿਆਂ ਚੰਗਿਆਂ ਨੂੰ ਝੁਕਾ ਵੀ ਸਕਦੀ ਹੈ। ਇਹ ਆਪਣੇ ਹੰਝੂਆਂ ਨੂੰ ਆਪਣਾ ਹਥਿਆਰ ਵੀ ਬਣਾ ਸਕਦੀ ਹੈ। ਦੋਸਤੋ, ਭਗਵਾਨ ਦੀ ਗੱਲ ਸੁਣ ਕੇ ਸੇਵਕ ਬੋਲਿਆ, ਹੇ ਭਗਵਾਨ, ਸੱਚਮੁੱਚ ਤੁਸੀਂ ਮਹਾਨ ਹੋ। ਤੁਸੀਂ ਔਰਤ ਰੂਪੀ ਅਨੋਖੀ ਰਚਨਾ ਕਰਕੇ ਸੰਸਾਰ ਨੂੰ ਸਜਾ ਦਿੱਤਾ ਹੈ। ਸੰਸਾਰ ਤੇ ਇੱਕ ਅਨਮੋਲ ਰਤਨ ਭੇਜਿਆ ਹੈ ਤੇ ਇਹ ਗੱਲ ਸੱਚ ਹੈ ਕਿ ਔਰਤ ਦਾ ਤਿਆਗ, ਬਲੀਦਾਨ, ਹਿੰਮਤ ਤੇ ਸਹਿਣਸ਼ੀਲਤਾ ਸੱਚਮੁੱਚ ਅਨੋਖੀ ਤੇ ਕਲਪਨਾ ਤੋਂ ਪਰੇ ਹੈ। ਤਿਆਗ ਇੰਨਾ ਵੱਡਾ ਜੋ ਕੋਈ ਨਹੀਂ ਕਰ ਸਕਦਾ।
ਕਿਸ ਤਰ੍ਹਾਂ ਆਪਣੇ ਮਾਂ-ਪਿਓ, ਭਰਾ, ਭੈਣ, ਸਕੇ ਪਰਿਵਾਰਕ ਮੈਂਬਰਾਂ ਤੋਂ ਅਲੱਗ ਹੋ ਕੇ ਵਿਆਹ ਕਰਕੇ ਕਿਸੇ ਦੂਜੇ ਮਰਦ ਦੇ ਨਾਲ ਜੀਵਨ ਭਰ ਰਹਿਣ ਦਾ ਪ੍ਰਣ ਕਰਦੀ ਹੈ। ਜ਼ਰਾ ਸੋਚੋ, ਜੇਕਰ ਤੁਸੀਂ ਆਪਣੇ ਮਾਂ-ਬਾਪ, ਭਰਾ, ਭੈਣ, ਘਰ ਪਰਿਵਾਰ ਤੋਂ ਕੁਝ ਦਿਨ ਲਈ ਅਲੱਗ ਹੋ ਜਾਂਦੇ ਹੋ ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ? ਉਹ ਤਾਂ ਆਪਣੇ ਉਸ ਪਰਿਵਾਰ ਤੋਂ ਹਮੇਸ਼ਾ ਲਈ ਅਲੱਗ ਹੋ ਕੇ ਜ਼ਿੰਦਗੀ ਭਰ ਲਈ ਤੁਹਾਡੇ ਨਾਲ ਰਹਿਣ ਆਈ ਹੈ, ਜਿਨ੍ਹਾਂ ਨਾਲ ਉਹ ਪਲੀ ਤੇ ਵੱਡੀ ਹੋਈ, ਜਿਨ੍ਹਾਂ ਨਾਲ ਉਸਦੀਆਂ ਅਨੇਕਾਂ ਤਰ੍ਹਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਹਨ। ਉਹਨਾਂ ਸਾਰਿਆਂ ਨੂੰ ਉਸਨੇ ਕਿਵੇਂ ਛੱਡਿਆ ਹੋਵੇਗਾ ਤੇ ਫਿਰ ਕਿਸ ਤਰ੍ਹਾਂ ਇੱਕ ਅਣਜਾਣ ਜਗ੍ਹਾ ਤੇ ਜਾ ਕੇ, ਜਿੱਥੇ ਉਸਦਾ ਕੋਈ ਜਾਣੂ ਨਹੀਂ ਹੁੰਦਾ, ਉੱਥੇ ਉਹ ਰਹਿ ਕੇ ਜੀਵਨ ਦੀ ਤਲਾਸ਼ ਕਰਦੀ ਹੈ, ਇੱਕ ਨਵੇਂ ਸਿਰੇ ਤੋਂ ਖੁਸ਼ੀਆਂ ਨੂੰ ਇਕੱਠਾ ਕਰਦੀ ਹੈ, ਉਹਨਾਂ ਵਿੱਚ ਢਲਣ ਦੀ ਕੋਸ਼ਿਸ਼ ਕਰਦੀ ਹੈ, ਉਹਨਾਂ ਨਾਲ ਆਪਣਾ ਦੁੱਖ ਸੁੱਖ ਵੰਡਦੀ ਹੈ। ਕਈ ਵਾਰ ਪਰਿਵਾਰ ਦੇ ਲੋਕ ਅਲੱਗ ਤਰ੍ਹਾਂ ਦੀ ਸੋਚ ਵਾਲੇ ਮਿਲ ਜਾਂਦੇ ਹਨ ਤਾਂ ਉਸ ਸਮੇਂ ਉਸਦਾ ਜੀਵਨ ਬਹੁਤ ਹੀ ਦੁਖਦਾਈ ਹੁੰਦਾ ਹੈ। ਉਹਨਾਂ ਦੇ ਨਾਲ ਰਹਿਣ ਦੀ ਕੋਸ਼ਿਸ਼ ਕਰਦੀ ਹੈ। ਕਈ ਵਾਰ ਉਹਨਾਂ ਦੇ ਬੁਰੇ ਵਿਵਹਾਰ ਕਾਰਨ ਜੀਵਨ ਦਾ ਬਲੀਦਾਨ ਵੀ ਕਰ ਦੇਣਾ ਪੈਂਦਾ ਹੈ। ਧੰਨ ਹੈ ਨਾਰੀ ਸ਼ਕਤੀ ਜੋ ਤੇਰੇ ਵਿੱਚ ਵਿਧਾਤਾ ਨੇ ਇੰਨੇ ਦੁੱਖ ਸਹਿਣ ਕਰਨ ਦੀ ਸਮਰੱਥਾ ਦਿੱਤੀ ਹੈ। ਹਰ ਮਹੀਨੇ ਮਾਸਿਕ ਧਰਮ ਦੀ ਪੀੜਾ ਨੂੰ ਸਹਿਣ ਕਰਨਾ, ਬੱਚਾ ਜਦੋਂ ਪੇਟ ਵਿੱਚ ਆਉਂਦਾ ਹੈ ਤਾਂ ਕਈ ਤਰ੍ਹਾਂ ਦੇ ਦਰਦ ਸਹਿਣੇ ਪੈਂਦੇ ਹਨ ਜੋ ਹੂਬਹੂ ਮੌਤ ਦਾ ਦੂਜਾ ਰੂਪ ਹੁੰਦੇ ਹਨ। ਉਸ ਤੋਂ ਬਾਅਦ ਬੱਚੇ ਦਾ ਜਨਮ ਸਹੀ ਹੋ ਜਾਵੇ ਤਾਂ ਉਸਦੇ ਪਾਲਣ ਪੋਸ਼ਣ ਵੇਲੇ ਕਈ ਮੁਸ਼ਕਲਾਂ ਨੂੰ ਸਹਿਣਾ ਪੈਂਦਾ ਹੈ। ਉਸਦੇ ਲਈ ਆਪਣੇ ਸੁੱਖਾਂ ਦਾ ਤਿਆਗ ਕਰਨਾ ਪੈਂਦਾ ਹੈ। ਖੁਦ ਦੁੱਖ ਸਹਿ ਲੈਂਦੀ ਹੈ ਤੇ ਬੱਚੇ ਨੂੰ ਦੁੱਖਾਂ ਤੋਂ ਬਚਾ ਕੇ ਰੱਖਦੀ ਹੈ। ਇਹ ਤਿਆਗ ਤੇ ਬਲੀਦਾਨ ਬਹੁਤ ਹੀ ਅਨੋਖਾ ਹੈ। ਸੱਚਮੁੱਚ ਔਰਤ ਭਗਵਾਨ ਦੀ ਸਰਬਸ਼੍ਰੇਸ਼ਠ ਰਚਨਾ ਹੈ। ਦੋਸਤੋ, ਉਧਰ ਭਗਵਾਨ ਦਾ ਸੇਵਕ ਬੋਲਿਆ, ਹੇ ਪ੍ਰਭੂ, ਤੁਸੀਂ ਇੰਨਾ ਸਮਾਂ ਲਾ ਕੇ ਔਰਤ ਦੀ ਰਚਨਾ ਕੀਤੀ ਹੈ, ਫਿਰ ਤਾਂ ਇਹ ਤੁਹਾਡੀ ਸੰਪੂਰਨ ਰਚਨਾ ਹੋਵੇਗੀ। ਭਗਵਾਨ ਬੋਲੇ, ਨਹੀਂ, ਹਲੇ ਇਸ ਵਿੱਚ ਇੱਕ ਕਮੀ ਹੈ। ਇਹ ਸਭ ਦੇ ਲਈ ਸੁੱਖ ਦਾ ਕਾਰਨ ਬਣੇਗੀ, ਸਭ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੇਗੀ, ਆਪਣੇ ਪਰਿਵਾਰ ਦੀ ਹਿੰਮਤ ਬਣੇਗੀ, ਪਰ ਖੁਦ ਦਾ ਮਹੱਤਵ ਭੁੱਲ ਜਾਵੇਗੀ। ਉਹ ਆਪਣੀ ਕੀਮਤ ਹੀ ਸਮਝ ਨਹੀਂ ਸਕੇਗੀ ਕਿ ਮੈਂ ਦੁਨੀਆ ਲਈ ਕਿੰਨੀ ਕੀਮਤੀ ਹਾਂ। ਇਹ ਦੀਵੇ ਦੀ ਤਰ੍ਹਾਂ ਆਪਣਾ ਜੀਵਨ ਬਿਤਾਵੇਗੀ। ਜਿਵੇਂ ਦੀਵੇ ਦੇ ਥੱਲੇ ਹਨੇਰਾ ਹੁੰਦਾ ਹੈ ਪਰ ਚਾਰੇ ਦਿਸ਼ਾਵਾਂ ਨੂੰ ਰੋਸ਼ਨ ਕਰਦਾ ਹੈ, ਉਵੇਂ ਹੀ ਔਰਤ ਦਾ ਜੀਵਨ ਹੈ ਜੋ ਆਪਣੇ ਲਈ ਤਾਂ ਘੱਟ, ਦੂਜਿਆਂ ਦੇ ਸੁੱਖਾਂ ਲਈ ਜ਼ਿਆਦਾ ਜਿਉਂਦੀ ਹੈ, ਦੂਜਿਆਂ ਦੇ ਸੁੱਖਾਂ ਲਈ ਖੁਦ ਕਸ਼ਟ ਸਹਿ ਲੈਂਦੀ ਹੈ। ਦੋਸਤੋ, ਔਰਤ ਅਸਲ 'ਚ ਈਸ਼ਵਰ ਦੁਆਰਾ ਦਿੱਤਾ ਗਿਆ ਸੰਸਾਰ ਨੂੰ ਇੱਕ ਅਨੋਖਾ ਤੋਹਫ਼ਾ ਹੈ। ਉਹ ਹਰ ਗੁਣ ਨਾਲ ਭਰਪੂਰ ਹੈ।
ਇਸ ਲਈ ਸਾਨੂੰ ਕਦੇ ਔਰਤ ਦਾ ਅਪਮਾਨ ਨਹੀਂ ਕਰਨਾ ਚਾਹੀਦਾ, ਕਦੇ ਉਸ ਨੂੰ ਕਸ਼ਟ ਨਹੀਂ ਪਹੁੰਚਾਉਣਾ ਚਾਹੀਦਾ। ਔਰਤ ਦਾ ਸਦਾ ਸਨਮਾਨ ਕਰਨਾ ਚਾਹੀਦਾ ਹੈ, ਚਾਹੇ ਉਹ ਜਿਸ ਵੀ ਰੂਪ ਵਿੱਚ ਹੋਵੇ। ਦੋਸਤੋ, ਜੇਕਰ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗੇ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਵੀਡੀਓ ਪਸੰਦ ਆਈ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।